ਧੰਨ ਧੰਨ ਰਾਜਾ ਨਾਭ ਕੰਵਲ ਦੀ 85ਵੀਂ ਬਰਸੀ ਦੇ ਨਾਲ ਸੰਗਤਾਂ ਦੇ ਵਾਸਤੇ ਲੰਗਰ ਵੀ ਲਗਾਏ ਗਏ। ਇਹ ਜੋ ਤਸਵੀਰਾਂ ਆਪ ਵੀਡੀਓ ਦੇ ਵਿੱਚ ਦੇਖਦੇ ਹੋ, ਇਹ ਰਾਹਗੀਰਾਂ ਦੇ ਵਾਸਤੇ, ਦਰਬਾਰ ਸਾਹਿਬ ਨਾਭ ਕਮਲ ਨੂੰ ਜਾਣ ਵਾਲੀਆਂ ਸੰਗਤਾਂ ਜੋ ਬਰਸੀ 85ਵੀਂ ਦੇ ਉੱਪਰ
ਸ੍ਰੀ ਹਜੂਰ ਸਾਹਿਬ ਰਾਜਾ ਸ੍ਰੀ ਨਾਭ ਕਮਲ ਸਾਹਿਬ ਜੀ ਦਾ 85ਵਾਂ ਜੋ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ NRI ਵੀਰਾਂ ਦੇ ਸਹਿਯੋਗ ਦੇ ਨਾਲ ਔਰ ਪਿੰਡ ਮੱਲਪੁਰ ਅੜਕਾਂ ਦੇ ਵਿੱਚ ਬੱਸ ਸਟੈਂਡ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸਾਡੇ ਨਗਰ ਦੇ ਸਹਿਯੋਗ ਨਾਲ ਔਰ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ, ਜਿਸ ਵਿੱਚ ਸਾਡੇ ਜ਼ਿਆਦਾ ਹੀ ਸਭ ਤੋਂ ਜ਼ਿਆਦਾ ਜਿਨ੍ਹਾਂ ਦਾ ਸਹਿਯੋਗ ਆ ਸਾਡੇ ਕਮਲਜੀਤ ਸਿੰਘ ਬੈਂਸ ਸਾਹਿਬ ਔਰ ਜਸਕਰਨ ਜੱਸਾ ਜੀ ਔਰ ਸਾਡੇ ਰਾਣਾ ਪੰਚ ਜੀ ਔਰ ਸਰਦਾਰ ਦਿਲਾਵਰ ਸਿੰਘ ਅੜਕ ਜੀ ਔਰ ਤੁਹਾਡਾ ਆਪਣਾ ਹੀ ਛੋਟਾ ਵੀਰ ਸੁਰਜੀਤ ਮਲਪੁਰੀ ਜੀ ਔਰ ਸਾਡੇ ਲੱਡੂ ਜੀ ਮਹਾਲੋਂ ਤੋਂ, ਜਗਦੀਪ ਸਿੰਘ ਜੀ ਅੜਕ ਔਰ ਕਾਫੀ ਸਾਡੇ ਸੇਵਾਦਾਰ ਆ ਜਿਨ੍ਹਾਂ ਦਾ ਸਹਿਯੋਗ ਆ। ਇਹ ਸਹਿਯੋਗ ਸਾਡੇ ਸੇਵਾਦਾਰਾਂ ਦੇ ਨਹੀਂ, ਇਹ ਸਾਰੇ NRI ਵੀਰਾਂ ਦਾ ਔਰ ਨਗਰ ਨਿਵਾਸੀਆਂ ਦਾ, ਮੇਰੀਆਂ ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ ਦਾ। ਇਹ 3 ਦਿਨ ਸਾਡਾ 21, 22, 23 ਅਗਸਤ, ਇਹ ਲਗਾਤਾਰ 3 ਦਿਨ ਸਾਡੇ ਲੰਗਰ ਮੱਲਪੁਰ ਅੜਕਾਂ ਚੱਲਦਾ ਆ ਔਰ ਇਹ 11, 12 ਵਜੇ ਨਹੀਂ, 1 ਵਜੇ ਤੱਕ ਲੰਗਰ ਪੂਰਾ ਚੱਲੇਗਾ ਜੀ। ਕੋਈ ਵੀ ਸੇਵਾਦਾਰ ਆ ਕੇ ਲੰਗਰ ਛਕ ਸਕਦਾ, ਚਾਹ ਪਕੌੜਾ ਲੰਗਰ ਆ, ਪ੍ਰਸ਼ਾਦੇ ਦਾ ਲੰਗਰ ਆ ਜੀ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਜੀ ਔਰ ਤੁਹਾਡਾ ਆਸ਼ੀਰਵਾਦ ਆ ਜੀ ਸਾਰਿਆਂ ਨੂੰ। ਰਾਜਾ ਜੀ ਬਲੀ, ਜੈ ਭਲੀ। ਬੀਬੀਆਂ ਦੀ ਸੇਵਾ ਜਿਹੜੀ ਆ, ਇਹ ਫ੍ਰੀ ਸੇਵਾ ਚੱਲਦੀ ਹੈ ਜੀ ਲੰਗਰ ਦੀ। ਔਰ ਜਿੰਨੀ ਵੀ ਸੇਵਾ ਆਈ ਆ ਸਾਡੇ NRI ਵੀਰਾਂ ਦਾ, ਫੇਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਰਾਜਾ ਜੀ ਬਲੀ ਉਹਨਾਂ ਤੇ ਮਿਹਰ ਭਰੇ ਹੱਥ ਦੇ ਕੇ ਰੱਖੇ। ਡਰਾਈਵਰ ਵੀਰਾਂ ਨੇ ਵੱਖ-ਵੱਖ ਪਿੰਡਾਂ ਤੋਂ ਸਵਾਰੀਆਂ ਲੈ ਕੇ ਆ ਰਹੇ ਆ ਔਰ ਸੇਵਾ ਕਰ ਰਹੇ। ਸਾਰਾ ਧੰਨਵਾਦ। ਜੈ ਰਾਜੇ ਦੀ। ਰਾਜਾ ਜੀ ਬਲੀ, ਕਰੋ ਜੀ ਭਲੀ। ਜੈ ਰਾਜੇ ਦੀ।
ਚਾਬੀ ਜਗਦੀਪ ਕੋਲ ਆ।
ਠੀਕ ਹੈ ਜੀ।